ਪਖੰਡਵਾਦ ਦਾ ਬੋਲਬਾਲਾ ਇਸ ਕਦਰ ਚਾਰੇ ਪਾਸੇ ਫੈਲ ਚੁੱਕਿਆ ਕਿ ਜਿਸ ਦੀਆਂ ਤਸਵੀਰਾਂ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਂਦੇ ਹੋਵੋਗੇ ਕਿ ਆਖਰ ਇਹ ਲੋਕਾਂ ਵੱਲੋਂ ਕੀ ਕੀਤਾ ਜਾਂਦਾ ਹੈ। ਪਖੰਡੀ ਬਾਬਿਆਂ ਦੇ ਵੱਲੋਂ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਤੇ ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚ ਪਾਇਆ ਜਾਂਦਾ। ਇੱਕ ਵੀਡੀਓ ਜੋ ਕਿ ਕਈ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੋ ਰਹੀ ਹੈ, ਇਸ ਵੀਡੀਓ ਦੇ ਵਿੱਚ ਵੀ ਹੱਦ ਹੋ ਗਈ ਹੈ। ਦੱਸਦੀ ਹੈ ਕਿ bajrang bali ਦੀ ਮੂਰਤੀ ਦੇ ਆਲੇ ਦੁਆਲੇ ਇੱਕ ਕੁੱਤਾ ਚੱਕਰ ਲਗਾ ਰਿਹਾ ਸੀ, ਜਿਸ ਦਾ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦਾ ਹੈ ਅਤੇ ਲੋਕਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਇਸ ਕੁੱਤੇ ਦੇ ਵੱਲੋਂ ਜੋ ਲਗਾਤਾਰ bajrang bali ਦੇ ਚੱਕਰ ਲਗਾਏ ਜਾ ਰਹੇ ਨੇ ਤਾਂ ਵਾਕਈ ਕੋਈ ਹੁਣ ਇੱਥੇ ਚਮਤਕਾਰ ਹੋਇਆ, ਜਿਸ ਤੋਂ ਬਾਅਦ ਲੋਕਾਂ ਦੀ ਭੀੜ ਲੱਗਣੀ ਸ਼ੁਰੂ ਹੋ ਗਈ ਅਤੇ ਕੁੱਤੇ ਨੂੰ ਪੂਜਣ ਲੱਗ ਪਏ, ਜਿਸ ਦੀਆਂ ਤਸਵੀਰਾਂ ਤੁਹਾਨੂੰ ਸਕਰੀਨ ਦੇ ਉੱਤੇ ਦਿਖਾ ਰਹੇ ਹਾਂ ਕਿ ਇੱਕ ਕੁੱਤਾ ਬੈਠਾ ਹੈ ਤੇ ਲੋਕ ਉਸ ਨੂੰ ਪੂਜਦੇ ਹੋਏ, ਉਸ ਨੂੰ ਮੱਥਾ ਟੇਕਦੇ ਹੋਏ ਨਜ਼ਰ ਆ ਰਹੇ ਨੇ। ਇਹ ਵਹਿਮ ਭਰਮ ਨੇ ਕਿ ਕਿਵੇਂ ਹੁਣ ਇਸ ਕੁੱਤੇ ਦੇ ਸਿਰ ਤੋਂ ਲੋਕਾਂ ਦੇ ਵੱਲੋਂ ਵਹਿਮਾਂ ਵਿੱਚ ਪਾ ਕੇ ਕਿ ਹਾਂ ਇਹ ਚਮਤਕਾਰ ਹੋ ਰਿਹਾ ਹੈ, ਤਾਂ ਹੁਣ ਲੋਕਾਂ ਦੀ ਵੱਡੀ ਲੁੱਟ ਵੀ ਹੋਵੇਗੀ। ਤਾਂ ਲੋਕ ਅਜਿਹੀਆਂ ਗੱਲਾਂ ਨੂੰ ਲੈ ਕੇ ਮਿੰਟਾਂ ਸਕਿੰਟਾਂ ਦੇ ਵਿੱਚ ਵਹਿਮਾਂ ਦੇ ਵਿੱਚ ਆ ਜਾਂਦੇ ਨੇ। ਉਹ ਸੋਚਦੇ ਨੇ ਕਿ ਪਤਾ ਨਹੀਂ ਕੀ ਚਮਤਕਾਰ ਹੋ ਗਿਆ ਕਿ ਇਹ ਕੁੱਤਾ ਜਿਹੜਾ ਮੂਰਤੀ ਦੇ ਕੋਲ ਲਗਾਤਾਰ ਚੱਕਰ ਲਗਾ ਰਿਹਾ, ਤਾਂ ਰੋਕ ਤਾਂ ਲੋਕ ਇਸ ਨੂੰ ਚਮਤਕਾਰ ਮੰਨਦੇ ਹੋਏ ਇਸ ਨੂੰ ਪੂਜਣ ਹੀ ਬੈਠ ਗਏ। ਬਾਕੀ ਤੁਹਾਡਾ ਜੇ ਲੋਕਾਂ ਬਾਰੇ ਕੀ ਕਹਿਣਾ, ਜ਼ਰਾ ਕਮੈਂਟਾਂ 'ਚ ਵੀ ਦੱਸਿਓ, ਤੁਹਾਨੂੰ ਵੀਡੀਓ ਵੀ ਸਾਂਝੀ ਕਰਦੇ ਹਾਂ।
चलो निकलते रहो, निकलते रहो, देख देख निकलते रहो बस। अरे छुओ मत ना। चलते रहो, चलते रहो, चलते रहो।
ਪਖੰਡਵਾਦ ਦਾ ਬੋਲਬਾਲਾ ਇਸ ਕਦਰ ਚਾਰੇ ਪਾਸੇ ਫੈਲ ਚੁੱਕਿਆ ਕਿ ਜਿਸ ਦੀਆਂ ਤਸਵੀਰਾਂ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਂਦੇ ਹੋਵੋਗੇ ਕਿ ਆਖਰ ਇਹ ਲੋਕਾਂ ਵੱਲੋਂ ਕੀ ਕੀਤਾ ਜਾਂਦਾ ਹੈ। ਪਖੰਡੀ ਬਾਬਿਆਂ ਦੇ ਵੱਲੋਂ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਤੇ ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚ ਪਾਇਆ ਜਾਂਦਾ। ਇੱਕ ਵੀਡੀਓ ਜੋ ਕਿ ਕਈ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੋ ਰਹੀ ਹੈ, ਇਸ ਵੀਡੀਓ ਦੇ ਵਿੱਚ ਵੀ ਹੱਦ ਹੋ ਗਈ ਹੈ। ਦੱਸਦੀ ਹੈ ਕਿ bajrang bali ਦੀ ਮੂਰਤੀ ਦੇ ਆਲੇ ਦੁਆਲੇ ਇੱਕ ਕੁੱਤਾ ਚੱਕਰ ਲਗਾ ਰਿਹਾ ਸੀ, ਜਿਸ ਦਾ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦਾ ਹੈ ਅਤੇ ਲੋਕਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਇਸ ਕੁੱਤੇ ਦੇ ਵੱਲੋਂ ਜੋ ਲਗਾਤਾਰ bajrang bali ਦੇ ਚੱਕਰ ਲਗਾਏ ਜਾ ਰਹੇ ਨੇ ਤਾਂ ਵਾਕਈ ਕੋਈ ਹੁਣ ਇੱਥੇ ਚਮਤਕਾਰ ਹੋਇਆ, ਜਿਸ ਤੋਂ ਬਾਅਦ ਲੋਕਾਂ ਦੀ ਭੀੜ ਲੱਗਣੀ ਸ਼ੁਰੂ ਹੋ ਗਈ ਅਤੇ ਕੁੱਤੇ ਨੂੰ ਪੂਜਣ ਲੱਗ ਪਏ, ਜਿਸ ਦੀਆਂ ਤਸਵੀਰਾਂ ਤੁਹਾਨੂੰ ਸਕਰੀਨ ਦੇ ਉੱਤੇ ਦਿਖਾ ਰਹੇ ਹਾਂ ਕਿ ਇੱਕ ਕੁੱਤਾ ਬੈਠਾ ਹੈ ਤੇ ਲੋਕ ਉਸ ਨੂੰ ਪੂਜਦੇ ਹੋਏ, ਉਸ ਨੂੰ ਮੱਥਾ ਟੇਕਦੇ ਹੋਏ ਨਜ਼ਰ ਆ ਰਹੇ ਨੇ। ਇਹ ਵਹਿਮ ਭਰਮ ਨੇ ਕਿ ਕਿਵੇਂ ਹੁਣ ਇਸ ਕੁੱਤੇ ਦੇ ਸਿਰ ਤੋਂ ਲੋਕਾਂ ਦੇ ਵੱਲੋਂ ਵਹਿਮ ਵਿੱਚ ਪਾ ਕੇ ਕਿ ਹਾਂ, ਇਹ ਚਮਤਕਾਰ ਹੋ ਰਿਹਾ ਹੈ, ਤਾਂ ਹੁਣ ਲੋਕਾਂ ਦੀ ਵੱਡੀ ਲੁੱਟ ਵੀ ਹੋਵੇਗੀ। ਤਾਂ ਲੋਕ ਅਜਿਹੀਆਂ ਗੱਲਾਂ ਨੂੰ ਲੈ ਕੇ ਮਿੰਟਾਂ ਸਕਿੰਟਾਂ ਦੇ ਵਿੱਚ ਵਹਿਮਾਂ ਦੇ ਵਿੱਚ ਆ ਜਾਂਦੇ ਨੇ। ਉਹ ਸੋਚਦੇ ਨੇ ਕਿ ਪਤਾ ਨਹੀਂ ਕੀ ਚਮਤਕਾਰ ਹੋ ਗਿਆ ਕਿ ਇਹ ਕੁੱਤਾ ਜਿਹੜਾ ਮੂਰਤੀ ਦੇ ਕੋਲ ਲਗਾਤਾਰ ਚੱਕਰ ਲਗਾ ਰਿਹਾ। ਤਾਂ ਰੋਕ ਤਾਂ ਲੋਕ ਇਸ ਨੂੰ ਚਮਤਕਾਰ ਮੰਨਦੇ ਹੋਏ ਇਸ ਨੂੰ ਪੂਜਣ ਹੀ ਬੈਠ ਗਏ। ਬਾਕੀ ਤੁਹਾਡਾ ਜੇ ਲੋਕਾਂ ਬਾਰੇ ਕੀ ਕਹਿਣਾ, ਜ਼ਰਾ ਕਮੈਂਟਾਂ 'ਚ ਵੀ ਦੱਸਿਓ, ਤੁਹਾਨੂੰ ਵੀਡੀਓ ਵੀ ਸਾਂਝੀ ਕਰਦੇ ਹਾਂ।
चलो निकलते रहो, निकलते रहो, देख देखे निकलते रहो बस। अरे छुओ मत ना। चलते रहो, चलते रहो, चलते रहो।